ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਪੰਜ ਕੱਟੀਆਂ ਸਾਂਝੇ ਕਰਨਾ ਹੈ। ਇੱਕ ਤਾਂ ਤੁਹਾਨੂੰ ਦਿਖਾ ਦਾਂ ਨੀਲੀ ਰਾਵੀ ਦੇ ਵਿੱਚ ਮੇਲ ਖਾਨ ਦੀ, ਚਾਰ ਦਿਖਾ ਦਾਂ ਮੁਰ੍ਹਾ ਨਸਲ ਦੀਆਂ, ਜਿਵੇਂ ਵਿਚਾਲੇ ਨੇ ਤਿੰਨ ਖੜੀਆਂ, ਲਗਭਗ ਜੱਜਮੈਂਟ ਤੋਂ ਪਤਾ ਲੱਗਾ ਵੀ ਡੇਢ ਡੇਢ ਸਾਲ ਦੀਆਂ ਹੋਣਗੀਆਂ। ਬਾਕੀ ਜੋ ਜਾਣਕਾਰੀ ਹੋਊ ਮਾਲਕ ਸਾਂਝੀ ਕਰ ਦੇਣਗੇ, ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ, ਠੀਕ ਆ। ਤੇ ਇੱਕ ਕੱਟੀ ਝੋਟੀ ਗਲੇ ਵੱਡੀ ਕਟਾਂ 'ਚ ਪਾਏਗੀ, ਜਿਵੇਂ 2 ਸਾਲਾਂ 'ਚ ਲਗਭਗ ਗੱਭਣ ਹੋਣ ਦੇ ਕਾਬਲ ਆ, ਸਿੰਗਾਂ ਸੁੰਗਾਂ ਕਰਮ ਵਾਲੀ। ਇਹ ਝੋਟੀ ਬੜੀ ਸ਼ੌਕੀਨ ਆ ਨਾ, ਤੇ ਆਉਣ ਵਾਲੇ ਟਾਈਮ ਦੀ ਬੜੀ ਨੇ ਸ਼ਾਨਦਾਰ ਝੋਟੀ ਤਿਆਰ ਹੋਣਾ, ਜਿਹੜੇ ਸਾਨੂੰ ਸਿੰਗਾਂ ਸੁੰਗਾਂ ਦੀ ਸਰੀਰ ਦੀ ਬਣਤਰ ਆ ਨਾ। ਤੇ ਬਾਕੀ ਤੋਰ ਤਾਰ ਕੇ ਤੁਹਾਨੂੰ ਕੱਲੀ ਕੱਲੀ ਕੱਟੀ ਦਿਖਾ ਦਿਆਂਗੇ ਆਪਾਂ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਕਿਸੇ ਵੀ ਵੀਰ ਨੇ ਕੋਈ ਵੀਡੀਓ ਬਣਾਉਣੀ ਆਪਾਂ ਤੋਂ ਮੱਝ ਗਾਂ ਵੇਚਣ ਸੰਬੰਧੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501, ਇਹ ਆਪਣਾ ਸੰਪਰਕ ਨੰਬਰ ਹੈ। ਕੱਟਾਂ ਖਰੀਦਣ ਵਾਸਤੇ ਮਾਲਕ ਦਾ ਨੰਬਰ ਬਕਾਇਦਾ ਸਕਰੀਨ ਤੇ ਚੱਲੂਗਾ। ਵੀਡੀਓ ਤੁਰ ਤੱਕ ਲਾਸਟ ਤੱਕ ਗੌਰ ਨਾਲ ਦੇਖਣੀ ਆ, ਫੇਰ ਮਾਲਕਾਂ ਨਾਲ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਜੀ?
ਵਧੀਆ ਜੀ, ਤੁਸੀਂ ਦੱਸੋ?
ਐਡਰੈਸ ਬੋਲ ਦੀ ਵੀਰੇ ਆਪਾਂ।
ਐਡਰੈਸ ਵੀਰੇ ਮੇਰਾ ਪਿੰਡ ਮਹਿਤਾ ਗਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਆਪਣਾ 9779159511। ਤਪਾ ਆਪਾਂ ਨੂੰ 4 ਕਿਲੋਮੀਟਰ ਦੂਰ ਹੈ। ਇੱਧਰ ਰੂੜੇ ਕੇ ਵੀ 4 ਆ ਤੇ ਧੌਲਾ ਵੀ 4 ਆ, ਤੇ ਬੈਕ ਸਾਈਡ ਆਪਣੇ ਘੁਣਸਾ ਰਹਿੰਦਾ, ਸਾਹਮਣੇ ਤਾਜੋ ਆ।
ਇਹ ਪਿੰਡਾਂ ਵਿੱਚ ਵਾਲੇ ਆ ਗਿਆ।
ਹਾਂਜੀ।
ਠੀਕ ਹੈ, ਤੇ ਆਪਾਂ ਨੂੰ ਪੰਜ ਗਜ ਟੋਟਲ ਕੱਟੀਆਂ?
ਹਾਂਜੀ ਹਾਂਜੀ।
ਠੀਕ ਹੈ, ਇਹਦੀ ਇੱਕ ਵੱਡੀ ਕੱਟੀ ਲਿਆਂਦੀ ਫਿਰ ਝੋਟੀ?
ਵੱਡੀ ਕੱਟੀ ਬਾਈ।
ਠੀਕ ਆ, ਤੇ ਇੱਕ ਲਿਆਂਦੀ ਆਹ ਬੱਲੀ ਗਲੀ, ਪੰਜ ਕਿੱਲੇ ਗਲੀ ਨੀਲੀ ਰਾਵੀ ਜਿਹੜੀ ਇਹ ਭਰਾਵਾਂ ਨੇ ਸਮਝਣਾ ਕੀ ਸਮਝਣਾ।
ਨੀਲੀ। ਹਾਂ, ਨੀਲੀ ਰਾਵੀ ਜਿਵੇਂ। ਹਾਂਜੀ ਹਾਂਜੀ, ਉਹ ਆਪਦੀ ਸਮਝ।
ਪਹਿਲਾਂ ਤਾਂ ਐਂ ਦੱਸੋ ਵੀ ਇਹ ਕਿਸੇ ਕੱਟੀ ਦੇ ਥਣ ਤਾਂ ਨਹੀਂ ਪੰਜ?
ਨਹੀਂ ਵੀਰੇ, ਆਪਣੀ ਗਾਰੰਟੀ ਹੋਊ ਨਾ ਲੰਗ ਮਾਰੇ।
ਠੀਕ ਹੈ, ਲੈ ਪਹਿਲੀ ਕੱਟੀ ਪਹਿਲਾਂ ਤਾਂ।
ਲੰਗ ਦੰਦਾਂ ਦੀ ਆਪਣੀ ਗਾਰੰਟੀ ਹੋਊ ਲੱਖੇ।
ਥਣ ਚਾਰ ਨੇ ਸੋਹਣੇ ਗੈਪ 'ਚ ਲੱਗੇ ਵੇ, ਤੇ ਸੂਤ ਨਿਸ਼ਾਨ ਆ ਗਿਆ ਨਾ, ਸੂਤ ਹੀ ਨਿਸ਼ਾਨ ਹੈਗਾ। ਹਾਂ, ਚਾਰੇ ਪੈ ਚਿੱਟੇ ਗਏ ਤੇ ਮੱਥਾ ਤੇ ਅੱਖਾਂ ਸਾਨੂੰ ਜਵਾਬ ਦਿਖਾਏ, ਅੱਖਾਂ ਜਵਾਬ ਵੀਰੇ, ਇਹ ਅੱਖਾਂ ਜਵਾਬ ਦੇਖ ਲਾ, ਹੈ ਹੀ ਨਹੀਂ ਨਾ।
ਹਾਂਜੀ ਹਾਂਜੀ। ਕੱਟੀ ਦਾ ਫੇਸ ਦੇਖ, ਅੱਖਾਂ 'ਚ ਵੀ ਜਵਾਬ, ਫੇਸ ਦੇਖ ਕਿੰਨਾ ਪਿਆਰਾ,
ਤੇ ਇਧਰੋਂ ਆ ਅੱਖ 'ਚ ਦਿਖਾ ਦਈਏ ਆਪਾਂ।
ਚਾਰੇ ਪੈਰ ਚਿੱਟੇ ਆ, ਮੂੰਹ ਚਿੱਟਾ।
ਠੀਕ, ਤੇ ਕਿੰਨੀ ਕੁ ਉਮਰ ਹੋਊ ਲਗਭਗ ਜੇ?
ਸਾਲ ਦੀ ਉਮਰ ਹੈ ਬਈ ਇਹਦੀ।
ਠੀਕ ਹੈ, ਸਾਲ ਦੀ। ਲੈ ਤੋਰ ਦੀ ਫਿਰ ਆਪਾਂ ਮਾੜਾ ਜਿਹਾ।
ਤੋਰੋ ਤੋਰੋ ਜੀ।
ਠੀਕ ਹੈ, ਤੋਰ ਕਿਸ ਨੂੰ ਦਿਖਾ ਰਹੇ ਮਿੱਤਰੋ। ਤੇ 1 ਸਾਲ ਦੀ ਉਮਰ ਹੈ ਕਰਮ ਵਾਲੀ ਦੀ, ਨੈਣ ਅਕਸ਼ ਸੋਹਣੇ ਆ। ਤੇ ਬਾਕੀ ਜਿਹੜਾ ਭਰਾ ਪੈਸੇ ਲਾਊਗਾ ਉਹਦਾ ਮਨ ਕੀ ਕਹਿੰਦਾ ਹਨਾ। ਤੇ ਉਹ ਉਹਨਾਂ
ਇਹ ਤਾਂ ਅਗਲੇ ਨੇ ਆਪਦੀ ਜੱਜਮੈਂਟ ਕਰਕੇ ਦੇਖ ਕੇ ਨਾ ਬਈ, ਅਗਲੇ ਦਾ ਮਨ ਖੁਸ਼ ਹੋਵੇ। ਕੱਟੀ ਪਰ ਬਣਨ ਵਾਲੀ ਕੱਟੀ ਆ, ਬਹੁਤ ਚੰਗੀ ਆ।
ਹਾਂ ਹਾਂ, ਜਿਵੇਂ ਸਰੀਰ ਦੀ ਲੰਬਾਈ ਲੰਬੂਈ ਹੈ ਨਾ, ਪਤਲੀ ਬਰੀਕੀ
ਹਾਂ, ਨੀਲੀ ਰਾਵੀ ਆ, ਦੇਖ ਆਪਾਂ ਇਹ ਨਹੀਂ ਕਹਿੰਦੇ ਫਲਾਨੀ ਆ ਤੇ ਕੀ ਆ, ਕੱਟੀ ਬਹੁਤ ਚੰਗੀ।
ਵੀ ਫਲਾਣੇ ਬੈਲਟ ਦੀ ਆ, ਫਲਾਣੇ ਬਾਰਡਰ ਦੀ ਆ।
ਹਾਂ, ਬਾਰਡਰ ਬੈਲਟ ਆ ਜਾਂਦਾ ਵਿੱਚ।
ਹਾਂ, ਕੁਛ ਨਹੀਂ ਲਾਉਣਾ, ਬਸ ਸਿੰਪਲ ਕੱਟੀ ਹੈ। ਠੀਕ ਹੈ, ਚਾਰੇ ਪੈ ਚਿੱਟੇ, ਅੱਖਾਂ ਨੀਲੀਆਂ ਤੇ ਮੱਥਾ ਚਿੱਟਾ ਆ ਗਿਆ, ਸੂਤ ਨਿਸ਼ਾਨ ਆ ਗਈ, ਪੂਛ ਤੋਂ ਚਿੱਟੇ ਗਈ, ਥਣ ਚਾਰ ਆ ਗਏ, ਉਮਰ ਸਾਲ ਦੀ ਆ ਗਈ।
ਹਾਂਜੀ ਹਾਂਜੀ, ਬਣਨੀ ਚੰਗੀ ਆ ਕੱਟੀ।
ਹਾਂ, ਇਦੋਂ ਜਿਹੜਾ ਭਰਾ ਇਹਨੂੰ ਜਿਹਾ ਮਿੱਠਾ ਪਾਊਗਾ ਉਹੀ ਜਿਹੇ ਤਿਆਰ ਹੋ ਜੂ ਨਾ।
ਹਾਂ, ਹੋਰ ਜਿਹਾ ਹੀ ਸਵਾਦ ਹੁੰਦਾ ਚਾਹ ਦਾ।
ਹਾਂ ਹਾਂ ਹਾਂ, ਬਿਲਕੁਲ। ਤੇ ਰੇਟ ਬਾਈ ਫਿਰ ਇਹਨਾਂ ਦੇ
ਰੇਟ ਵੀਰੇ ਫੋਨ ਤੇ ਹੀ ਕਰਾਂਗੇ ਸਾਰੀਆਂ ਦੇ ਬਈ, ਜਾਇਜ਼ ਬਈ।
ਸਾਰਿਆਂ ਕੱਟਾਂ ਦੀ ਜਾਇਜ਼ ਹੀ ਹੋਣਗੇ? ਠੀਕ ਆ, 2 ਨੰਬਰ ਤੇ।
ਐ ਵਿੱਚ ਭਰਾ ਨਾ ਕਮੈਂਟ ਕਰ ਦਿੰਦੇ ਵੀ ਜਾਇਜ਼ ਦੱਸਣ ਲੱਗੇ ਨੂੰ ਕੀ ਫਰਕ ਹੁੰਦਾ, ਜਦੋਂ ਤੁਹਾਨੂੰ ਪੁੱਛਣ ਲੱਗਿਆ ਨੂੰ ਕੀ ਹੋਣਾ। ਮੈਂ ਕਮੈਂਟਾਂ 'ਚ ਬੋਲ ਦਿੰਦਾ ਵੀ ਰੇਟ ਜੇ ਦੱਸ ਦੋਗੇ ਫਿਰ ਕੀ ਹੋ ਜੂ, ਜੇ ਪੁੱਛਣ ਲਓਗੇ ਫਿਰ ਕੀ ਹੋ ਜੂਗਾ, ਸੇਮ ਹੀ ਆ ਗਿਆ।
ਬਰਾਬਰ ਸੇਮ ਹੀ ਆ ਗਿਆ।
ਹੁਣ ਤੁਸੀਂ ਐਂ ਦੱਸੋ, ਮੈਂ ਪੈਸੇ ਲਾਏ ਆ, ਮੈਂ ਮਿਹਨਤ ਕੀਤੀ ਆ, ਦੇਖ ਤੇਲ ਲਾਇਆ, ਸਾਰਾ ਕੁਝ, ਕੱਖ ਪੱਠਾ ਪਾਉਣੇ ਆ, ਤੈਨੂੰ ਸੱਦਿਆ, ਤੇਰੀ ਮੈਂ ਵੇਟ ਕਰੀ ਨਹੀਂ, ਤੈਨੂੰ ਫੋਨ ਕਰ ਦਿਆਂਗੇ।
ਹਾਂ
ਹੁਣ ਜੇ ਤੈਨੂੰ ਫੋਨ ਨਾ ਕਰੀਏ ਤੂੰ ਕਿਵੇਂ ਆ ਜਾਏਗਾ?
ਬਾਕੀ ਯਾਰ ਨਾ ਵਪਾਰ ਦਾ ਇੱਕ ਗੱਲ ਹੈਗੀ ਆ ਭਰਾ, ਮੈਨੂੰ ਸਮਝ ਆ ਗਿਆ, ਵਪਾਰ ਦਾ ਜੇ ਪੜਦਾ ਜ਼ਰੂਰੀ ਹੁੰਦਾ। ਤੁਸੀਂ ਸ਼ਾਇਦ ਪਤਾ ਨਹੀਂ ਕੀ ਗੱਲ ਸਮਝ ਨਹੀਂ ਰਹੇ ਇਸ ਗੱਲ ਨੂੰ ਨਾ, ਵੀ ਆਪਾਂ ਆਪਣੇ ਮੁਤਾਬਕ ਤਾਂ ਇਹ ਨਾ, ਜਦੋਂ ਆਪਾਂ ਵਪਾਰ ਕਰਾਂਗੇ ਨਾ, ਆਪਾਂ ਉਸ ਥਾਂ ਜਾ ਕੇ ਦੇਖਾਂ, ਆਪਣੇ ਆਪ ਨੂੰ ਮਹਿਸੂਸ ਫੇਰ ਪਤਾ ਲੱਗੂ ਵੀ ਇਹ ਕਿਉਂ।
ਇਹ ਹਰੇਕ ਬੰਦੇ ਦੇ ਨਾਲ ਫੇਰ ਪਤਾ ਲੱਗਦਾ। ਹਰੇਕ ਬੰਦੇ ਦੀ ਵੀਡੀਓ ਥੱਲੇ ਕਮੈਂਟ ਹੁੰਦਾ ਵੀ ਬਾਈ ਕੋਈ ਮਰਦਾ ਵੀ ਫਾਹਾ ਪੈਂਦਾ, ਵੀ ਯਾਰ ਤੁਸੀਂ ਆਪ ਆਪਾਂ ਪੰਜਾਬ 'ਚ ਰਹਿੰਦੇ ਆ, ਪੰਜਾਬੀਆਂ ਨੂੰ ਕੰਮ ਕਰਨ ਦਿਓ।
ਹਾਂ, ਹਰ ਇੱਕ ਥਾਂ ਤੇ
ਵੀ ਇੱਕ ਤਾਂ ਕਹਿੰਦੇ ਪ੍ਰਵਾਸੀ ਇੱਥੇ ਆ ਗਏ, ਹੁਣ ਜੇ ਪੰਜਾਬੀ ਕੰਮ ਕਰਦੇ ਪੰਜਾਬੀ ਨੂੰ ਕੰਮ ਨਹੀਂ ਕਰਨ ਦੇਣਾ। ਹੁਣ ਪੰਜਾਬੀ ਕੀ ਕਰੂ?
ਵੀ ਲਿਆ ਕੇ ਵੇਚਦਾ ਬੰਦਾ ਯਾਰ, ਤੁਸੀਂ ਰੇਟ ਪੁੱਛ ਲਓ ਭਰਾ, ਫੋਨ ਲਾ ਲਿਆ ਕਰੋ ਏਡੀ ਕਿੱਡੀ।
ਫੋਨ ਲਾ ਲੈ, ਹੁਣ ਮੈਂ ਤੈਨੂੰ ਫੋਨ ਕਰਕੇ ਪੁੱਛ ਲਿਆ ਵੀ ਕਦੋਂ ਆਏਗਾ, ਜੇ ਤੈਨੂੰ ਮੈਂ ਪੁੱਛਾਂ ਨਾ ਤੂੰ ਤਾਂ ਆਵੇਂ ਨਾ।
ਹਾਂ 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 ਕਿ ਮੈਂ ਕਿਵੇਂ ਆਊਂ ਫਿਰ? ਸਹੀ ਆ। 2 ਨੰਬਰ ਕੱਟੀ ਆ ਗਿਆ ਆਪਣਾ, ਕਿੰਨੀ ਕੁ ਉਮਰ ਦੀ ਲਗਭਗ ਜੀ?
ਮੈਨੂੰ ਵੀ 1.5 ਸਾਲ ਦੀ ਉਮਰ ਆ ਲੱਖੇ, ਕੱਟੀ ਦਾ ਫੇਸ ਦੇਖ, ਸਿੰਗ ਸੁੰਗ ਦੇਖ, ਕੁਆਲਿਟੀ ਦੇਖ, ਖੜਮੀ ਪੂਰੀ ਐ ਵੀ ਜਾਣੀ ਕਿ ਵੀ ਕੱਦ ਕਾਠ ਵਾਲੀ ਕੱਟੀ ਆ, ਪੂਰੀ ਸ਼ੌਕੀਨ ਕੱਟੀ।
ਹਾਂਜੀ। ਸ਼ਕੀਨ ਆ ਗਈ ਨਾ ਪੂਰੀ। ਲੈ ਤੋਰ ਫਿਰ ਆਪਾਂ ਪਹਿਲਾਂ ਆਪਾਂ ਤੁਹਾਨੂੰ ਇੱਕ ਮਿੰਟ ਥਣ ਦਿਖਾ ਦੀ ਕੱਟੀ ਦੇ।
ਤੋੜ ਦਿੰਦੇ ਬਾਈ ਜੀ, ਥਣ ਥੁਣ ਚਾਰ ਹੋਣਗੇ ਲੱਖੇ, ਇਹ ਗੱਲ ਦੀ ਆਪਣੀ ਜ਼ਿੰਮੇਵਾਰੀ ਆ।
ਥਣ ਚਾਰ ਹੋਣਗੇ, ਇਹ ਪਤਾ ਲੱਗ ਗਿਆ ਵੀ ਕਿੰਨੇ ਗੈਪ 'ਚ ਹੈ, ਕਿੰਨੇ ਸਾਈਜ਼ ਦੇ ਵਿੱਚ।
ਹਾਂ, ਗੈਬ ਗੂਬ ਆਪਦਾ ਚੈੱਕ ਮਾਲਕਾਂ ਨੇ ਵੀ ਦੇਖ ਕਰਨੀ ਹੈ ਬਾਈ।
ਹਾਂ, ਸਿੰਘਾਂ ਸੁੰਘਾਂ ਬੜੀ ਸੋਹਣੀ ਆ ਕੱਟੀ ਨਾ ਤੇਰੀ ਆ।
ਪੂਰੀ ਚੰਗੀ ਕੱਟੀ ਆ, ਸਟ੍ਰੇਟ ਕੱਟੀ ਆ, ਦੇਖ ਲੰਮੀ ਦੇਖ, ਜਿਵੇਂ ਛੋਟਾ ਨਾ ਬੱਚਾ, ਲੱਤਾਂ ਦੀ ਲੰਬਾਈ ਇਹ ਦੱਸਦੀ ਆ, ਕੁਆਲਿਟੀ ਨਾ ਸ਼ੋਅ ਹੁੰਦੀ ਹੁੰਦੀ ਆ।
ਹਾਂ, ਲੱਤਾਂ ਦੀ ਲੰਬਾਈ ਵੀ ਬੜੀ ਚੰਗੀ ਹੈ ਨਾ। ਹਾਂ ਬਿਲਕੁਲ ਬਿਲਕੁਲ ਬਾਈ, ਇੰਨਾ ਕਿ ਥੋੜਾ ਜ਼ਰੂਰ ਮਿੱਤਰ ਪਿਆਰੋ, ਥੋੜੀ ਦਰਖਤ ਦੀ ਛਾਂ ਪੈਂਦੀ ਹੈਗੀ ਕਿਤੇ ਕਿਤੇ, ਚਿੱਟਾ ਜਿਹੜਾ ਸਾਂਝ ਨਹੀਂ ਧੁੱਪ 'ਚ ਪੈਂਦੀ ਜੇ ਡੱਬ ਜੇ, ਇਹ ਕੱਟੀ ਤੇ ਕੋਈ ਡੱਬ ਨਹੀਂ ਹੈਗਾ ਤੇ ਧੁੱਪ ਦਾ ਹੀ ਪੈਂਦਾ ਹੈਗਾ।
ਹਾਂਜੀ
ਤੇ ਕੱਟੀ ਦੀ ਖੜਨੀ ਖੁੜਨੀ 2 ਨੰਬਰ ਕੱਟੀ ਲਗਭਗ 1.5 ਸਾਲ ਦੀ ਉਮਰ ਹੈ, ਪੁੱਠੇ ਪੱਠ ਦੀ ਕੱਟੀ ਸ਼ਕੀਨ ਆ ਗਈ।
ਹਾਂਜੀ,
ਤੇ ਇੱਥੋਂ ਤੁਹਾਨੂੰ ਦੁਬਾਰਾ ਨੇੜੇ ਹੋ ਕੇ ਦਿਖਾ ਦਿੰਦਾ, ਤੇ ਇੱਥੋਂ ਤੁਸੀਂ ਜਿਹੜੀ ਸਿੰਗਾਂ ਦੀ ਬਣਤਰ, ਫੇਸ ਕੁਆਲਿਟੀ ਆ, ਉਹ ਚੈੱਕ ਕਰ ਸਕਦੇ ਹੋ, ਠੀਕ ਹੈ।
ਪੂਰੀ ਚੰਗੀ ਇਹਦਾ ਲੱਖੇ, ਜਦੋਂ ਭੀੜ ਪੈਣ ਲੱਗ ਗਈ ਯਾਰ ਇਹਨੂੰ ਗੱਲ ਦੇਖੀ ਬਣਦੀ ਇਹਦੀ।
ਹਾਂ, ਗੱਲ ਹੀ ਹੋਰ ਬਣ ਜਾਣੀ ਇਹਨਾਂ ਦੀ।
ਹਾਂਜੀ,
ਠੀਕ ਹੈ। ਲੈ ਮਿੱਤਰ, 2 ਨੰਬਰ ਆਈ ਕੱਟੀ 1.5 ਸਾਲ ਦੀ, ਠੀਕ ਹੈ। ਤੇ ਆ ਗਈ ਸੀ ਆਪਣੇ ਕੋਲ ਕੱਟੀ ਪਹਿਲੇ ਨੰਬਰ ਤੇ, ਤੇ ਹੁਣ ਆ ਗਈ ਕੱਟੀ ਆਪਣੇ ਕੋਲੇ 3 ਨੰਬਰ। ਲੈ ਪਰ
ਇਹ ਵੀ 1.5 ਸਾਲ ਦੀ ਉਮਰ ਆ, ਝੋਲੀ ਝਾਲੀ ਇਹਦੀ ਦਿਖਾ ਲੈ ਭਾਈ।
ਝੋਲੀ ਬੜੀ ਚੰਗੀ ਹੈ ਨਾ। ਠੀਕ ਆ, ਆ ਗਈ ਮਤਲਬ ਜੈਡ ਬਲੈਕ ਵਾਲਾ ਕੰਮ ਹੀ ਆ ਗਿਆ ਨਾ।
ਜੈਡ ਬਲੈਕ ਵਾਲੀ ਹੈ। ਤੂੰ ਐ ਦੇਖੀ ਕੱਟੀ ਦੇਖੀ, ਰਾਜੀ ਦੇਖ ਲੱਖੇ ਕਿੰਨੀ ਹੈ, ਪੁੱਠਾ ਬਾਠਾ ਲੈ, ਇੰਨੀ ਚੌੜੀ ਹੈ ਕੱਟੀ ਦੇਖ, ਹਜੇ ਬੱਚਾ, ਠੀਕ ਹੈ ਨਾ।
ਬਸ ਇੱਕ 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 ਤਾਂ ਇੰਚ। ਪੁੱਠਾ ਬੜਾ ਵੀ ਖਾਸਾ ਚੌੜਾ। ਸਹੀ ਗੱਲ ਆ। ਤੇ 1.5 ਸਾਲ ਦੀ ਆ, ਕੱਦ ਕਾਠ ਬੜਾ,
ਹਾਂਜੀ, ਥੋੜੀ ਮਿਹਨਤ ਹੀ ਭਾਲੂਗੀ ਵੀ ਟੀਕੇ ਤੇ, ਆਪਾਂ ਇਹ ਨਹੀਂ ਕਹਿੰਦੇ ਵੀ ਬਾਹਲਾ।
ਬਸ 4 5 5 ਮਹੀਨੇ ਪਾਲੂਗੀ।
ਹਾਂ, 5 ਦੇ ਲਾ ਲਾ, 7 ਲਾ ਲਾ।
ਇਹ ਤਿੰਨੇ ਕੱਟੀਆਂ 4-4 ਮਹੀਨੇ ਮਸਾਂ, 5-5 ਮਹੀਨੇ ਗਈ ਹੱਦ ਹੈ ਜੇ ਫੀਡ ਪਾ ਕੇ ਤਿਆਰ ਕਰਨੀ ਆ ਨਾ ਜੇ ਆਪਾਂ ਹੁਣ।
ਹਾਂ ਹਾਂ, ਜੇ ਆਪਾਂ ਦਿਖਾ ਵੀ ਐਂ ਦੇਖ ਕੇ ਵੀ ਫਲਾਨੇ ਦੀ 2 ਸਾਲ ਦੀ ਤਿਆਰ ਹੁੰਦੀ, ਫੇਰ ਤਾਂ ਭਰਾਵਾ ਟਾਈਮ ਲੱਗੂ।
ਹਾਂ, ਚਲਾ ਤੋਰ ਦੇ ਬਾਈ ਫਿਰ। ਇਹ ਕੱਟੀ ਹੈਗਾ ਮਿੱਤਰ ਆਪਣੇ ਕੋਲ 3 ਨੰਬਰ, ਇਹ ਵੀ 1.5 ਸਾਲ ਦੀ, ਥਣ ਇਹਦੇ ਵੀ 4 ਹੈ ਲਗਭਗ, ਤਿੰਨਾਂ ਕੱਟਾਂ ਵਿੱਚ ਵਿਚਾਲੇ ਖੜੀਆਂ 1.5-1.5 ਸਾਲਾਂ, ਇਹ ਇੱਕ ਇੱਕ ਇੰਚ ਪੂਛ ਚਿੱਟੀ ਮਸਾਂ ਹੀ ਹੋਊਗੀ। ਆ ਇੱਥੋਂ ਕੱਦ ਕਾਠ ਦੇ ਸਰੀਰ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ ਨਾ। ਇੱਥੋਂ ਫੇਸ ਕੁਆਲਿਟੀ ਲਓ,
ਰਾਜੀ ਆ ਕੱਟੀ ਜਮਾ ਪੂਰੀ, ਠੋਸ ਸਰੀਰ ਦੀ ਆ, ਐ ਨਹੀਂ ਗੱਲ ਵੀ ਕੱਚਾ ਬਿੱਲਾ।
ਠੋਸ ਜੇ ਸਰੀਰ ਦੀ ਹੈ ਨਾ। ਹਾਂ, ਐ ਜਾਨ ਚ ਸਰੀਰ ਇਹ ਨਹੀਂ ਹੈ ਵੀ ਮਤਲਬ ਆਪਾਂ ਕਹਦੇ ਵੀ ਹਲਕੇ ਸਰੀਰ ਦੀ ਆ, ਕੱਟੀ ਚੰਗੀ ਆ। ਬਸ ਆਲੇ 4 ਮਹੀਨੇ ਤੱਕ ਕਰਮ ਵਾਲੀਆਂ ਆ ਤਿੰਨੇ ਕੱਟਾਂ ਵਿਚਾਲੇ ਜਿਹੜੀਆਂ, ਇਹ 4-4 5-5 ਮਹੀਨੇ ਗਈ ਹੱਦ, ਟੀਕੇ ਭਰਾਉਣ ਦੇ ਕਾਬਲ ਆ ਜਾਣੀਆਂ ਨਾ।
ਹਾਂਜੀ ਹਾਂਜੀ ਹਾਂਜੀ,
ਤੇ ਅੱਗੇ ਅੱਗੇ ਆਪਣੇ ਕੋਲੇ 4 ਨੰਬਰ,
ਇਹ ਵੀ 1.5 ਸਾਲ, ਪੂਰੀ ਚੰਗੀ ਕੱਟੀ ਆ ਵੀ।
ਇਹ ਵੀ 1.5 ਸਾਲ ਦੀ ਹੈਗੀ ਨਾ।
ਹਾਂਜੀ ਹਾਂਜੀ।
ਠੀਕ ਲੈ, ਸਿੰਗਲ ਤੁਹਾਨੂੰ ਦਿਖਾ ਦਿੰਦਾ ਕਰਮ ਵਾਲੀ ਵੀ ਮੋੜ ਦਾਣਾ ਤੁਹਾਨੂੰ ਪਤਾ ਜਗੇ।
ਦਾਣਾ ਦੂਣਾ ਤੈਨੂੰ ਪਤਾ ਬਈ ਯਾਰ ਪਾਉਣੇ ਮਾੜਾ ਮਾੜਾ ਲੱਗ ਜਾਂਦਾ।
ਹਾਂ, ਤੇ ਲੱਥਾਂ ਦਿਖਾ ਦੀ ਕੱਟੀ ਦੇ ਵਧੀਆ।
ਥਣ ਬਈ ਯਾਰ, ਥਣਾਂ ਦੀ ਜ਼ਿੰਮੇਵਾਰੀ ਇਹ। ਦੇਖ ਝੋਲੀ ਦੇਖ,
ਥਾਣ ਬਹੁਤ ਨਾ ਇਹਨਾਂ ਦੀ, ਝੋਲ ਵੀ ਤਾਂ ਬਾ ਕਮਾਲ ਆ ਗਈ ਯਾਰ।
ਦੇਖਦੇ
ਉਹੀ ਮੂਹਰੇ ਮਾੜਾ ਜਿਹਾ ਦਿਖਾ ਦੀ ਦੁਬਾਰਾ ਮਾਰ ਕੇ ਆਪਾਂ। ਇੱਥੋਂ ਨਿਗਾਹ ਮਾਰ ਝੋਲੀ ਚ ਯਾਰ, ਸਹੀ ਆ।
ਝੋਲੀ ਝਾਲੀ ਤਾਂ ਆਪਾਂ ਦੇਖ ਕੇ ਲਈ ਦੇ।
ਹੂੰ
ਜਿੱਦੇ ਹੁੰਦੀ ਹੈ ਪੰਜ ਥਣਾਂ ਦੀ, ਤੈਨੂੰ ਪਹਿਲਾਂ ਹੀ ਵੀਡੀਓ ਚਲਾਉਣ ਤੋਂ ਕਹਿ ਦੇਣਾ ਰੱਖੇ ਪੰਜ ਹੈਗੇ ਨੇ। ਕਈ ਵਾਰ ਪੰਜ ਵਾਲੀ ਵੀ ਲੈਣੀ ਪੈ ਜਾਂਦੀ ਭਰਾਵਾ, ਉਹਦੀ ਜਾਨ ਬਚਾਉਣ ਵਾਲਾ ਕੰਮ ਹੋ ਜਾਂਦਾ।
ਹੂੰ ਚਲੋ ਦੱਸ ਕੇ ਦਿੱਤੀ ਜਾਂਦੀ ਵੀ ਥਣ ਪੰਜ ਨੇਗੇ।
ਹਾਂ, ਦੱਸ ਕੇ ਦਿੱਤੀ ਜਾਂਦੀ ਆ। ਵਿੱਚ ਭਰਾ ਵਹਿਮ ਕਰਦੇ ਨੇ, ਜੋ ਚਾਰ ਥਣਾਂ ਚੋਂ ਦੁੱਧ ਨਹੀਂ ਪੂਰਾ ਕੱਢ ਸੀ, ਪੰਜਵੀਂ ਤੇ ਕਿਤੇ ਲਾਈਵ ਚਵਾਈ ਚ ਨਾ ਪੈ ਜੇ, ਹੋਰ ਵੀ ਉਹ ਦੇਖਣਾ ਪੈਂਦਾ।
ਠੀਕ ਆ, ਠੀਕ ਆ। ਲੈ ਇੱਥੋਂ ਬਚਾ ਕੇ ਬਚਾ ਕੇ ਬਚਾ ਕੇ, ਤਿਲਕਣ ਬੜੀ ਯਾਰ ਥਾਂ ਦੀ ਨਾ ਤੇਰੀ।
ਬਸ ਤਿਲਕਣ ਤਾਂ ਬਈ ਯਾਰ ਤੇਰੇ ਸਾਹਮਣੇ ਆ ਹੁਣ।
ਲੈ ਮਿੱਤਰੋ, ਇਹ ਕੱਟੀ ਹੈਗੀ 4 ਨੰਬਰ ਤੇ 3 ਨੰਬਰ ਤੇ 2 ਨੰਬਰ, 1.5 1.5 ਸਾਲ ਦੇ ਥਣ ਚਾਰ ਚਲਾ ਗਏ, ਇੱਕੋ ਹਾਣ ਪੁਰਾਣੇ ਚ ਹੈਗਾ, ਸਰੀਰ ਦੀ ਬਣਤਰ ਦਾ ਫਰਕ ਆ। ਠੀਕ ਆ, ਤਿੰਨਾਂ ਦਾ ਆਪਸ ਵਿੱਚ ਮਤਲਬ ਥੋੜੀ ਮਹੀਨਾ ਵੀ ਵੱਧ ਹੋਣਾ ਜੱਗੇ ਇਹ ਹਾਂ, ਕਿਉਂਕਿ ਹਾਈਟ ਦਾ ਪਤਾ ਲੱਗਦਾ, ਸਰੀਰ ਦੀ ਬਣਤਰ ਤੋਂ ਪਤਾ ਲੱਗਦਾ ਹੈਗਾ।
ਇਹ ਇਹਨਾਂ ਨੂੰ ਵੱਧਦਾ ਯਾਰ।
ਲੱਗ 1.75 ਸਾਲ ਦੀ ਹੋਣੀ ਹੈ ਕੱਟੀ ਤੇਰੀ।
ਹਾਂਜੀ,
ਠੀਕ ਹੈ। ਤੇ ਅੱਗੇ ਅੱਗੇ ਆਪਣੇ ਕੋਲ ਆਹਾ ਕੱਟੀ।
2 ਸਾਲ ਦੀ ਕੱਟੀ ਦੇਖ, ਪਹਿਲਾਂ ਐਂ ਦੇਖ ਲੱਖੇ ਵਜਨ ਚ ਕਿੰਨੇ ਚ ਕੱਟੀ।
ਠੀਕ ਹੈ। ਪਰ ਥਾਂ ਦਿਖਾ ਦੀ ਪਹਿਲਾਂ ਆਪਾਂ ਕੱਟੀ।
ਹਾਂਜੀ,
ਲੈ ਮੈਂ ਤਾਂ ਪਹਿਲਾਂ ਥਾਂ ਦਿਖਾ ਦੀ ਝੋਟੀ ਦੇ, ਆਪਾਂ ਥਾਂ ਚੈੱਕ ਕਰੋ ਕਿੰਨੇ ਸੋਹਣੇ ਗੈਪ 'ਚ ਲੱਗੇ ਵੇ ਨਾ।
ਪੂਰੇ
ਤੇ ਲੈ ਸਿੰਗ ਦਿਖਾ ਦੀ ਫਿਰ ਆਪਾਂ ਕੱਟੀ ਦੇ।
ਸਿੰਗ ਸੁੰਗ ਦਾ ਦੇਖ, ਰਿੰਗ ਲੱਗਿਆ ਹੋਇਆ।
ਬਿਲਕੁਲ ਨਾਲ ਹੀ ਸਿੰਗ ਕਰਮ ਵਾਲੇ ਮੋੜੇ ਬਹਿ ਗਏ। 2 2.25 ਸਾਲ ਦੀ ਕੱਟੀ ਹੈਗੀ ਨਾ, 2.5 ਸਾਲ ਦੇ ਨੇੜੇ ਹੈ ਨਾ।
ਹੂੰ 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 ਦੋ ਦੰਦ ਵੀਰੇ।
ਦੰਦੋਂ ਬਾਈ ਕਿਵੇਂ ਇਹ? ਦੰਦੋਂ ਦੋ ਦੰਦ ਹੋ ਗਈ।
ਹਾਂਜੀ,
ਇਹ ਤਾਂ ਫਿਰ ਮੰਨ ਲਾ ਵੀ ਕਰਮ ਵਾਲੇ ਅੱਜ ਇਸ ਵਿੱਚ ਟੀਕਾ ਭਰਾਉਣ ਵਾਲੀ ਹੈ ਨਾ।
ਇਹਦਾ ਕਰਮਾਂ ਦੇ ਗੱਫੇ ਐ ਨਹੀਂ ਪਤਾ। ਦੇਖ ਆਪਾਂ ਤਾਂ ਲੈ ਕੇ ਆਏ, ਕਿਸੇ ਦਾ ਟੀਕਾ ਭਰਾਇਆ ਹੋਵੇ, ਕਿਸੇ ਦੇ ਗੱਬਣੀ ਨਿਕਲਿਆ ਪਿਆ। ਆਪਾਂ ਐ ਨਹੀਂ ਕਹਿੰਦੇ ਵੀ ਮੈਂ ਵੀ ਕਹਿਣਾ ਵੀ ਟੀਕਾ ਭਰਿਆ।
ਹਾਂ, ਇੱਕ ਆ ਭਾ ਭਰੋਂ ਵੱਖਰੀ ਗੱਲ, ਇੱਕ ਭਰਿਆ ਭਰਾਇਆ ਕਿਸੇ ਦੇ ਹੁੰਦਾ ਉਹ ਵੱਖਰਾ ਵਾਲਾ।
ਹਾਂ, ਵੀ ਉਹ ਚੈੱਕ ਜ਼ਰੂਰ ਕਰਾਇਆ ਕਰਨ। ਕਈ ਵੀ ਸੱਜਣ ਮਿੱਤਰ ਕਿਸੇ ਤੋਂ ਵੱਡੀ ਝੋਟੀ ਲੈਂਦਾ ਨਾ, ਕਈ ਵਾਰ ਪਤਾ ਨਹੀਂ ਵੀ ਲੱਗਦਾ।
ਠੀਕ ਹੈ। ਲੈ ਖੜਨੀ ਖੁੜੀ ਝੋਟੀ ਦੀ ਮਿੱਤਰੋ, ਕੱਦ ਕਾਠ ਪੂਰਾ ਫੁੱਲ ਆ ਗਿਆ। ਧੌਣ ਦੀ ਲੰਬਾਈ ਲੰਬੂਈ ਚੈੱਕ ਕਰ ਲਿਓ, ਸਿੰਗ ਵੀ ਸੋਹਣੇ ਆ, ਸਰੀਰ ਦੀ ਬਣਤਰ ਵੀ ਸੋਹਣੀ ਆ, ਥਣਾਂ ਦਾ ਗੈਪ ਸਾਈਜ਼ ਵੀ ਸੋਹਣਾ ਹੈਗਾ।
ਰਾਜੀ ਆ ਕੱਟੀ ਯਾਰ।
ਹਾਂ, ਆਉਣ ਵਾਲੇ ਟਾਈਮ 'ਚ ਐ ਮੋਟੇ ਹਿਸਾਬ ਮੰਨ ਕੇ ਚੱਲੋ, ਕਰਮ ਵਾਲੀ ਜੇ ਵਧੀਆ ਤਿਆਰ ਹੋ ਗਈ ਨਾ ਤਾਂ 1.5 ਲੱਖ ਰੁਪਏ ਦੀ ਇੱਕ ਚੱਕ 35-40 ਹਜ਼ਾਰ ਰੁਪਏ ਦੀ ਸਾਲ ਨੂੰ ਭੋਲੇ ਹੱਥ ਨਾ ਹੋਣੀ ਹੈ।
ਆਰਾਮ ਨਾਲ।
ਵੇਖ ਦੇਖੋ, ਬਾਕੀ ਸਮਾਂ ਗਾ ਪਰਮਾਤਮਾ ਹੱਥ ਵੱਸ ਹੈ ਵੀ ਆਪਣੀ ਇੱਕ ਸੋਚ ਹੁੰਦੀ, ਆਪਣੀ ਸਮਝ ਹੁੰਦੀ, ਆਉਣ ਵਾਲੇ ਸਮੇਂ ਆਪਾਂ ਐਂ ਜੇ ਕਰ ਲਾਂਗੇ, ਐਂ ਜੇ ਹੋ ਜੂ ਨਾ ਜੀ।
ਹਾਂ, ਹਾਂਜੀ ਹਾਂਜੀ। ਹਾਂ, ਐਫੜੀ ਆ ਇੱਕ ਤਰ੍ਹਾਂ ਦੀ ਲੱਖੇ।
ਜਿਹੜਾ ਸਰੀਰ ਦੀ ਬਣਤਰ ਆ ਕੱਟੀ ਦਾ ਪੁੱਠਾ ਪੱਟਾ ਚੜ। ਹਾਂ, ਇਹ ਤੇ ATM ਨੇ FD ਇਸ ਤਰ੍ਹਾਂ ਦੀ ਅੱਜ ਆਪਾਂ ਨਾ ਰੁਪਈਏ ਲਾ ਕੇ ਮੰਨ ਕੇ ਚੱਲ। ਇੱਥੋਂ ਕੱਟੀ ਤੁਹਾਨੂੰ ਦੁਬਾਰਾ ਦਿਖਾ ਨੇੜੇ ਲੈ ਦੇਖੀ ਹੋਈ ਵੀਰੇ।
ਕੋਈ ਐਵੇਂ ਕਹਿ ਦਈਏ ਹਰਿਆਣੇ ਹਰੂਣੇ ਦੀ ਨਹੀਂ ਭਰਾਵਾ, ਆਪਣੇ ਕੋਲੇ ਪੰਜਾਬ 'ਚ ਹੀ ਮਾਲ ਹੁੰਦਾ।
ਅੱਛਾ, ਹੈ ਪੰਜਾਬ ਦੀ।
ਦੇਖ ਆਪਾਂ ਤਾਂ ਪੰਜਾਬੀ ਆ ਭਰਾਵਾ, ਪੰਜਾਬ ਦੇ ਹੀ ਖਾਂਦੇ ਆ, ਜਿੱਥੋਂ ਰਹੀਏ ਕਹਿੰਦੇ ਉੱਥੇ ਦੇ ਹੀ ਜਾ ਖਾਣਾ ਪੈਂਦਾ ਗਾ।
ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਨੀਦਾ।
ਹਾਂ, ਉੱਥੇ ਦਾ ਹੀ ਭਲਾ ਮੰਗਣਾ। ਹਾਂ, ਹਰਿਆਣੇ 'ਚ ਕਿਹੜਾ ਕੋਈ ਬਾਹਲਾ ਵੀ ਐਂ ਵੀ ਬਾਲਟੀਆਂ ਸਾਈਡਾਂ ਦੀ ਲਾਈਆਂ ਪਈਆਂ ਹੁੰਦੀਆਂ।
ਹਾਂ
ਬਾਕੀ ਜਦੋਂ ਹੁਣ ਕਈ ਕਹਿ ਕੇ ਦੇ ਦਿੰਦੇ ਹਰਿਆਣੇ ਦੀ ਆ, ਜਦੋਂ ਬਾਲਟੀ ਗੁਆਂਢੀਆਂ ਦੇ ਘਰੇ ਆਉਂਦੀ ਆ ਫਿਰ ਪਤਾ ਲੱਗਦਾ ਲੈ ਵੀ ਬੇੜਾ ਬਹਿ ਜੇ ਕਿਹੜਾ ਹਰਿਆਣੇ 'ਚੋਂ ਲੈ ਕੇ ਆਇਆ ਸੀ।
ਹਾਂ
ਇਹ ਐਡੀ ਨਹੀਂ, ਪੰਜਾਬ ਆਪਣਾ ਇੰਨਾ ਮਾੜਾ ਨਹੀਂ ਲੱਖੇ ਜਿੰਨਾ ਲੋਕ ਬਣਾਈ ਬੈਠੇ ਨੇ।
ਹਾਂ
ਹੁਣ ਜੇ ਕਿਸੇ ਸੱਜਣ ਮਿੱਤਰ ਨੇ ਮੱਝਾਂ ਦਾ ਕੰਮ ਕਰਦਾ ਤਾਂ ਵੀ ਹਰਿਆਣੇ 'ਚੋਂ ਆਉਂਦੀਆਂ, ਜੇ ਕਿਸੇ ਨੇ ਕੱਟੀਆਂ ਤਾਂ ਵੀ ਹਰਿਆਣੇ 'ਚੋਂ।
ਹਾਂ।
ਵੀ ਆਪਣੇ ਤਾਂ ਕੁਝ ਵੀ ਨਹੀਂ।
ਫਿਰ ਆਪਣਾ ਤਾਂ ਕੁਝ ਵੀ ਨਹੀਂ, ਆਪਾਂ ਤਾਂ ਪੰਜਾਬ ਐਵੇਂ ਨਾਂ ਦੇ ਪੰਜਾਬ ਹੈ।
ਪੰਜਾਬ ਦਾ ਫਿਰ ਲੱਤਾਂ ਖਾਣ ਵਾਲੇ ਕੰਮ ਹੋ ਜਾਂਦਾ।
ਹਾਲਾਂਕਿ ਪੂਰੇ ਭਾਰਤ ਦੇ ਵਿੱਚੋਂ ਸਭ ਤੋਂ ਨੰਬਰ 1 ਪੰਜਾਬ ਹੈ।
ਪੰਜਾਬ 'ਚ ਹੀ ਦੁੱਧ ਵਾਲੇ ਦੇਣ ਵਾਲੇ ਪਸ਼ੂ ਬਹੁਤ ਜ਼ਿਆਦੇ ਨੇ।
ਹਾਂ, ਜਿਵੇਂ ਭਗਵੰਤ ਮਾਨ ਕਹਿੰਦਾ ਵੀ ਭਾਰਤ ਸੋਨੇ ਦੀ ਕਹਿੰਦਾ ਮੁੰਦਰੀ ਤੇ ਵਿੱਚ ਨਗ ਪੰਜਾਬ ਦਾ।
ਤੇਰੇ ਆਪਦੇ ਘਰੇ ਨਹੀਂ, ਤੇਰੇ ਆਪਦੇ ਘਰੇ 17 ਕਿਲੋ ਦੁੱਧ ਕੱਢਿਆ, ਤੂੰ ਕਿਹੜਾ ਹਰਿਆਣੇ ਚੋਂ ਆ?
ਹਾਂ, ਪੰਜਾਬ ਦੀ ਜਮਾ ਜਮਾ ਪੰਜਾਬ ਦੀ ਪਿਓਰ।
ਫਿਰ ਇੱਥੇ ਕਿਉਂ ਨਹੀਂ ਗਾ ਸਾਰਾ ਕੁਛ?
ਚਲੋ ਠੀਕ ਆ, ਕਦੇ ਹੁੰਦਾ ਵੀ ਕਦੇ ਪੰਜਾਬ ਵਾਲੀ ਚੀਜ਼ ਹਰਿਆਣੇ 'ਚ ਆ ਗਈ, ਹਰਿਆਣੇ ਵਾਲੀ ਚੀਜ਼ ਪੰਜਾਬ 'ਚ ਆ ਗਈ, ਇਹ ਤਾਂ ਅਦਲਾ ਬਦਲੀ ਹੁੰਦੀ ਹੈ ਚੀਜ਼ਾਂ ਦੀ।
ਹਾਂ, ਦੋ ਵਿੱਚ ਨਾ ਮੈਨੂੰ ਐਂ ਲੱਗਦਾ ਵੀਰੇ ਯਾਰ ਥੋੜਾ ਜਿਹਾ ਨਾ ਵਿੱਚ
ਪਰ ਜੇ ਹਰ ਇੱਕ ਦੀ ਵੀ ਪਰਮਾਨੈਂਟ ਰੂਟੀਨ ਹੀ ਬਣਾ ਲਿਆ ਵੀ ਸਾਰਾ ਕੰਮ ਹਰਿਆਣੇ ਦੇ ਪੰਜਾਬ ਦਾ ਨਾਂ ਹੀ ਲੈਣਾ ਪੰਜਾਬ ਦਾ, ਉਹ ਗਲਤ ਗੱਲ ਹੈ।
ਹਾਂ ਬਸ ਉਹ ਹਰਿਆਣੇ ਦਾ ਕਹਿ ਕੇ ਖਾਣ ਵਾਲਾ। ਬਾਕੀ ਮੈਨੂੰ ਨਾ ਇੱਕ ਗੱਲ ਦੇ ਐਂ ਹੁੰਦਾ, ਜਿਵੇਂ ਹਰਿਆਣੇ ਦੇ ਚ ਨਾ ਬੂਰੀ ਘੱਟ ਹੀ ਘੱਟ ਹੁੰਦੀ ਹੈ ਵਿੱਚ ਭਰਾ ਯਾਰ, ਹਰਿਆਣੇ ਦੀ ਕਹਿੰਦੇ ਯਾਰ ਐਂ, ਬੂਰੀ ਵੀ ਹਰਿਆਣੇ ਦੀ ਕਹਿੰਦੇ, ਨੀਲੀ ਰਾਵੀ ਵੀ ਹਰਿਆਣੇ ਦੀ।
ਬੁਰੀ ਹਰਿਆਣੇ ਦੀ ਕਹਿੰਦੇ
ਉਹਨਾਂ ਕੋਲ ਤਾਂ ਦੇਖਣ ਨੂੰ ਹੀ ਮਸੂ।
ਉਹਨਾਂ ਨੇ ਤਾਂ ਬਸ ਸਿੱਖਿਆ ਵੀ ਹਰਿਆਣੇ ਦੀ ਕਹਿ ਕੇ ਚੱਲ ਜੂਗਾ ਕੰਮ।
ਉਹ ਮੈਨੂੰ ਗੱਲ ਦੱਸਦੇ ਸੀ, ਮੈਨੂੰ ਕਿਸੇ ਮਿੱਤਰ ਦਾ ਫੋਨ ਆਇਆ ਸੀ ਉੱਥੋਂ ਹਰਿਆਣੇ ਚੋਂ, ਉਹ ਮੈਨੂੰ ਕਹਿੰਦੇ ਸਾਡੇ ਤਾਂ ਬੂਰੀ ਦੇਖ ਕੇ ਕਹਿੰਦੇ ਮਾੜੀ ਇਹਨੂੰ ਕੱਢ ਦੋ, ਵੀ ਸਾਡੇ ਬੂਰੀ ਨੂੰ ਇੰਨਾ ਮੰਨਦੇ ਨਹੀਂ, ਉਹ ਤਾਂ ਮੋਹਰਾ 'ਚ ਜ਼ਿਆਦਾ ਯਾਰ।
ਹਾਂ, ਉਹਦਾ ਪਿਓਰ ਮੁਰ੍ਹਾ ਨੂੰ ਮੰਨਦੇ ਨੇਗੇ। ਲੈ ਵੀ ਬਾਈ ਦਾ ਗੱਲਾਂ ਵੀ ਖਰੀਆਂ ਮਿੱਤਰੋ ਤੇ ਕੱਟੀਆਂ ਵੀ ਖਰੀਆਂ।
ਵੀ ਥੋੜਾ ਯਾਰ ਵੀਰ ਬਣੇ ਧਿਆਨ ਨਾਲ।
ਟੋਟਲ 5 ਕੱਟੀਆਂ, ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਹੋ ਬਾਈ ਨਾਲ ਕਰ ਲਿਓ ਸੰਪਰਕ 9779159511 ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਜੀ।
ਧੰਨਵਾਦ ਜੀ।